ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 35 ਸਾਲਾ ਔਰਤ ਜਿਸ ਦਾ ਨਾਮ ਰਜਨੀ ਦੱਸਿਆ ਜਾ ਰਿਹਾ ਹੈ, ਉਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦੱਸਦੀ ਹੈ ਕਿ ਰਜਨੀ ਘਰਾਂ ਦੇ ਵਿੱਚ ਜਿਹੜੇ ਨਾ ਸਾਫ਼ ਸਫਾਈ ਅਤੇ ਰੋਟੀ ਬਣਾਉਣ ਦਾ ਜਿਹੜਾ ਕੰਮ ਕਰਦੀ ਸੀ, ਤਾਂ ਕੁਲਦੀਪ ਸਿੰਘ ਘੁੰਮਣ ਦੇ ਘਰ ਉਹ ਰੋਟੀਆਂ ਬਣਾਉਣ ਦਾ ਜਿਹੜਾ ਉਹ ਕੰਮ ਕਰਦੀ ਹੁੰਦੀ ਹੈ। ਤਾਂ ਕੁਲਦੀਪ ਸਿੰਘ ਵੱਲੋਂ ਇਹ ਸਭ ਕੁਝ ਜਿਹੜਾ ਪਰਿਵਾਰਕ ਮੈਂਬਰਾਂ ਨੇ ਕੁਲਦੀਪ ਸਿੰਘ ਘੁੰਮਣ ਦੇ ਉੱਤੇ ਆਰੋਪ ਲਾਏ ਹਨ ਕਿ ਉਸ ਵੱਲੋਂ ਹੀ ਉਹਨਾਂ ਦੀ ਬੇਟੀ ਨੂੰ ਜਿਹੜਾ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਗਿਆ ਆ, ਤਾਂ ਫਿਰ ਉਸ ਤੋਂ ਬਾਅਦ ਉੱਥੋਂ ਫਰਾਰ ਹੋ ਗਏ। ਤਾਂ ਫਿਲਹਾਲ police ਮੌਕੇ ਤੇ ਪਹੁੰਚੀ ਹੈ। police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਆਖਿਰਕਾਰ ਹਰ ਇੱਕ ਐਂਗਲ ਜਿਹੜਾ ਉਹ ਖੰਗਾਲਿਆ ਜਾ ਰਿਹਾ, ਸੀਸੀਟੀਵੀ ਖੰਗਾਲੇ ਜਾ ਰਹੇ ਕਿ ਆਖਿਰਕਾਰ ਇਸ ਕਤਲ ਦੀ ਕੀ ਵਜ੍ਹਾ ਰਹੀ ਹੋਏਗੀ।
ਕਿੰਨੀ ਉਮਰ ਸੀ?
36 37 ਸਾਲ ਮੈਨੂੰ।
ਕੀ ਗੱਲ ਹੋਈ ਸੀ?
ਮੇਰੇ ਮੰਮਾ ਕੇ ਕੰਮ ਤੇ ਜਾ ਰਹੀ ਹਾਂ, 9 ਵਜੇ ਦੀ ਗਈ ਹੋਈ ਮੇਰੀ ਮੰਮਾ ਮੁੜ ਕੇ ਨਹੀਂ ਆਈ। ਮੈਨੂੰ ਫਿਰ 4 ਵਜੇ ਫੋਨ ਆਇਆ, ਕਹਿੰਦੀ ਰਚਨਾ ਦੁੱਧ ਪਵਾ ਲਈ, ਮੈਨੇ ਚਾਹ ਪੀਣੀ ਆ, ਅੱਗੇ 6 ਵਜੇ ਆ ਜੂੰਗੀ ਮੈਂ। ਉਸ ਤੋਂ ਬਾਅਦ ਮੰਮੀ ਨਹੀਂ ਆਈ। ਅਸੀਂ ਫੋਨ ਮਿਲਾਉਂਦੇ ਰਹੇ, ਸੁੱਚ ਆਫ ਆ ਰਿਹਾ, ਸੁੱਚ ਆਫ ਆ ਰਿਹਾ ਜੀ। ਮੈਨੂੰ ਲੱਗਿਆ ਵੀ ਇੱਥੇ ਹੋਊਗੀ। ਮੈਨੇ ਉਹਨੂੰ 11:30 ਵਜੇ ਫੋਨ ਕਰਿਆ ਇਸ ਬੰਦੇ ਨੂੰ, ਕੁਲਵੀਰ ਨੂੰ, ਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰੀ, ਇਹਨੇ ਵੀ ਆਪਦਾ ਫੋਨ ਸੁੱਚ ਆਫ ਕਰ ਲਿਆ। ਜਦੋਂ ਕਿ ਨਾ ਹਾਂਜੀ, ਇੱਥੇ ਮੰਮੀ ਰੋਟੀ ਬਣਾਉਂਦੀ ਸੀ।
ਇਹ ਕੁਲਦੀਪ ਦੇ ਘਰੇ ਕੰਮ ਕਰਦੇ ਸੀ? ਕਿੰਨੀ ਦੇਰ ਤੋਂ? ਕੁਲਵੀਰ ਕੀ ਕਰਦਾ ਸੀ?
ਇੱਥੇ ਉਹ ਜੋਮੈਟੋ ਦਾ ਕੰਮ ਕਰਦਾ ਸੀ। ਤੇ ਕੀ ਨਾਮ ਲੈਂਦੇ, ਜਦੋਂ ਉਹਦਾ ਫੋਨ ਨਹੀਂ ਲੱਗਿਆ, ਮੈਂ ਕਿਹਾ ਅਸੀਂ ਬੱਸ ਸਟੈਂਡ 'ਚ ਚੈੱਕ ਕਰਾਉਣ ਗਏ ਸਕੂਟਰੀ, ਤੇ ਕੀ ਨਾਮ ਲੈਂਦੇ, ਮੇਰੀ ਮੰਮੀ ਦੀ ਸਕੂਟਰੀ ਉੱਥੋਂ ਇਹਨੇ- ਮੰਮੀ ਆ ਗਈ ਸੀ ਤੇ ਪਟਿਆਲੇ ਵੱਲ ਆ ਰਹੀ ਸੀ। ਮੈਨੂੰ ਲੱਗਿਆ ਵੀ ਪੱਕਾ ਇੱਥੇ ਹੀ ਹੋਊਗੀ।
ਮੇਰਾ ਪ੍ਰੇਮੋ ਹੈ ਵੀਰ ਜੀ।
ਕੌਣ ਸੀਗੀ ਜਿਹਨੇ ਮੌਤ ਹੋਈ?
ਇਹ ਮੇਰੀ ਬਹੂ ਹੈ ਜੀ ਇਹ।
ਕੀ ਨਾਮ ਸੀ ਇਹਨਾਂ ਦਾ?
ਇਹਦਾ ਨਾਮ ਰਜਨੀ।
ਕੀ ਕਰਦੇ ਸੀਗੇ?
ਇਹ ਕੋਠੀਆਂ ਦਾ ਕੰਮ ਕਰਦੀ ਸੀ ਜੀ।
ਅੱਛਾ।
ਹਾਂਜੀ, ਉਰੇ ਮੈਨੂੰ ਤਾਂ ਪਤਾ ਨਹੀਂ ਜੀ, ਇਹ ਪਲਾਟ 'ਚ ਰਹਿੰਦੀ ਸੀ, ਮੈਂ ਤਾਂ ਦਾਰਕੋਟੇ ਰਹਿੰਦੀ ਸੀ ਜੀ।
ਕੀ ਗੱਲ ਹੋਈ ਹੈ ਸਾਰੀ ਉਰੇ ਜੀ?
ਮੈਂ ਤਾਂ ਕੰਮ ਤੋਂ ਹੀ ਆਈ ਸੀ ਜੀ। ਹੁਣ ਤਾਂ ਫੋਨ ਕਰਕੇ ਬੁਲਾਇਆ ਜੀ।
ਕੀ ਦੱਸਿਆ ਫੋਨ ਕਰਕੇ ਤੁਹਾਨੂੰ?
ਫੋਨ ਕਰਕੇ ਨਹੀਂ ਕਿਹਾ ਵੀ ਉਹ ਕੰਮ ਕਰਨ ਗਈ ਸੀ, ਵੀ ਉਹਨੂੰ ਕਿਸੇ ਨੇ ਮਾਰਤੀ ਜੀ, ਬਸ ਇੰਨੀ ਗੱਲ ਹੋਈ ਹੈ।
ਕਿਹਨਾਂ ਨੇ ਮਾਰਿਆ?
ਕਿੰਨੀ ਦੇਰ ਤੋਂ ਕੰਮ ਕਰਦੇ ਸੀ?
ਉਰੇ ਮੈਨੂੰ ਪਤਾ ਹੀ ਨਹੀਂ ਜੀ, ਕੋਠੀ 'ਚ ਕਦੋਂ ਕਿੰਨਾ ਕੁ ਕੰਮ ਕਰਦੀ ਸੀ, ਇਹਨਾਂ ਨੂੰ ਨਹੀਂ ਪਤਾ ਸੀ ਜੀ। ਮੈਨੂੰ ਇੰਨੀ ਗੱਲ ਪਤਾ ਜੀ, ਮੈਨੂੰ
ਕੀ ਗੱਲ ਹੋਈ ਹੈ, ਤੁਹਾਨੂੰ ਪਤਾ ਲੱਗੀ ਕਿਹਨੇ ਮਾਰਿਆ ਕਿ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਕੋਈ ਨਾ ਬੰਦਾ ਦੇਖਿਆ, ਮੈਨੂੰ ਨਹੀਂ ਪਤਾ, ਇਹਨਾਂ ਨੂੰ ਪਤਾ ਜੀ, ਮੇਰੀ ਪੋਤੀ ਨੂੰ, ਮੈਨੂੰ ਤਾਂ ਕੋਈ ਕਿਸੇ ਦਾ ਪਤਾ ਨਹੀਂ ਜੀ।
ਅੱਜ ਤਕਰੀਬਨ ਜੀ ਸਾਨੂੰ ਥਾਣੇ ਪਸਿਆਣਾ ਵਿਖੇ SHO ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਨੀ ਨਾਂ ਦੀ ਲੇਡੀ ਦੀ ਡੈੱਡ ਬੋਡੀ ਮਿਲੀ ਹੈ, ਜਿੱਥੇ ਆਪਾਂ ਹੁਣੇ ਖੜੇ ਹਾਂ। ਇਹ ਗੁਰਮਤਿ ਐਨਕਲੇਵ 'ਚ ਘਰ ਨੰਬਰ 11 ਹੈ, ਉੱਤੇ ਫਸਟ ਫਲੋਰ ਤੇ ਇਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ, ਜਿਹੜੇ ਕਿ ਅਸੀਂ ਪੋਸਟਮਾਰਟਮ ਦੇ ਰਾਹੀਂ ਜਦ ਕਰਵਾਵਾਂਗੇ, ਉਹ ਡਾਕਟਰ ਸਾਹਿਬ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਸਾਡੀ ਥਾਣਾ police ਟੀਮ ਇੱਥੋਂ ਐਸਐਚਓ ਸਾਹਿਬ ਇੰਸਪੈਕਟਰ ਅਜੇ ਕੁਮਾਰ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ। ਦੋਸ਼ੀ ਨੂੰ ਸਾਡੇ ਸਸਪੈਕਟ ਹੈਗੇ, ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਦਿੱਤੀਆਂ ਜੋ ਕਿ ਇੱਥੇ ਰਹਿੰਦੇ ਸੀ। ਜਿਹੜੇ ਮ੍ਰਿਤਕ ਨੇ ਉਹਨਾਂ ਦਾ ਰਜਨੀ ਜੀ ਉਹਨਾਂ ਦਾ ਨਾਮ ਹੈ, ਕਰੀਬ 35 ਕੁ ਸਾਲਾਂ ਦੇ ਹੋਣਗੇ।
ਜੀ।
ਇਹ ਵੈਸੇ ਪਿੱਛੋਂ ਸਨੌਰ ਦੇ ਰਹਿਣ ਵਾਲੇ ਆ।
ਜੀ।
ਤੇ ਕਿਸ ਕਾਰਨ ਇੱਥੇ ਕੱਲ੍ਹ ਆਏ ਨੇ, ਕਿਵੇਂ ਇਹ ਘਟਨਾ ਹੋਈ ਹੈ, ਉਹ ਤਫਤੀਸ਼ ਦਾ ਵਿਸ਼ਾ ਹੈ। ਜਿਹੜੇ ਮੁੱਢਲੀ ਤਫਤੀਸ਼ ਹੈ, ਉਹ ਸਾਨੂੰ ਦੇਖ ਕੇ ਕ੍ਰਾਈਮ ਸੀਨ ਇਹੀ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਤੇ ਉਸ ਕਰਕੇ ਵੀ ਉਹ ਜਿਹੜੇ ਇੰਜਰੀਜ਼ ਨੇ ਉਹ ਨੇ।
ਸਰ, ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੀ ਸੀ ਤੇ ਕਿੱਦਾਂ ਕੀ?
ਨਹੀਂ, ਵੈਸੇ ਜੋ ਹੈ ਤੱਕ ਮਤਲਬ ਪਤਾ ਲੱਗਿਆ ਉਹ ਇਹੀ ਹੈ ਵੀ ਇਹ ਘਰੇਲੂ ਕੰਮਕਾਰ ਕਰਦੇ ਨੇ। ਬਾਕੀ ਅਸੀਂ ਸਾਡੀ ਟੀਮ ਲੱਗੀ ਹੋਈ ਹੈ, ਇੰਸਪੈਕਟਰ ਸਾਹਿਬ ਹੈਗੇ, part of Investigation ਹੈ।
Part of investigation.
ਅਸੀਂ ਬਾਅਦ ਚ ਜਦ ਦੋਸ਼ੀ ਦੀ ਗ੍ਰਿਫਤਾਰੀ ਹੋ ਜੂਗੀ, ਫਿਰ ਅਸੀਂ ਡਿਸਕਲੋਜ਼ ਕਰਾਂਗੇ।
Sir, ਲੱਗਦਾ ਕਿ ਕਿਹਨੇ ਮਾਰਿਆ ਜਿਹੜਾ ਅਕਿਊਜ਼ਡ ਦੇ ਵਿੱਚ ਕੋਈ ਲੱਗਿਆ ਜੀ?
ਕੋਈ ਹਜੇ ਤੱਕ ਤਾਂ ਹੀ ਪ੍ਰਾਈਮ ਸਸਪੈਕਟ ਇਹੀ ਨੇ ਜਿਹੜੇ ਇੱਥੇ ਵਿਅਕਤੀ ਰਹਿੰਦੇ ਸੀ। ਉਹਨਾਂ ਦਾ ਨਾਮ ਮੇਰੇ ਖਿਆਲ ਕੁਲਵੀਰ ਸਿੰਘ ਘੁੰਮਣ ਹੈ ਤੇ ਪਰਿਵਾਰ ਵੀ ਉਹਨਾਂ ਤੇ ਦੋਸ਼ ਲਾਉਂਦਾ ਤੇ ਉਹ ਫਰਾਰ ਵੀ ਹਨ। ਸਾਡੀ ਟੀਮਾਂ ਲੱਗੀਆਂ, ਜਲਦੀ ਉਹਨਾਂ ਨੂੰ ਐਪਰੀਹੈਂਡ ਕਰਕੇ, ਜਲਦੀ ਉਹਨਾਂ ਨੂੰ ਫੜ ਕੇ ਉਹਨਾਂ ਦਾ ਪੁੱਛਗਿੱਛ ਕੀਤੀ ਜਾਵੇਗੀ ਤੇ ਅਕੋਰਡਿੰਗਲੀ ਉਹਨਾਂ ਦੀ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਜਾਂਚ ਵਿੱਚ ਆਇਆ ਕਿੰਨੇ ਵਜੇ ਦਾ ਇਨਸੀਡੈਂਟ ਹੋਇਆ ਪਿਆ?
ਬਿਆਨ ਲਿਖਾ ਦਿੱਤੇ ਗਏ ਤੇ ਅਕੋਰਡਿੰਗਲੀ ਅਸੀਂ FIR launch ਕਰ।
ਕੋਈ ਜਾਂਚ ਵਿੱਚ ਆਇਆ ਸਰ?
ਨਹੀਂ ਜੀ, ਜਿੰਨਾ ਬਾਡੀ ਤੋਂ ਪਤਾ ਲੱਗਦਾ ਹੈ, ਇਹ ਕੱਲ ਦਰਮਿਆਨੀ ਰਾਤ ਜਿਹੜੀ ਹੈ, ਰਾਤ ਨੂੰ ਲੇਟ ਹੋਇਆ, because ਇੱਥੇ ਕਿਸੇ ਵੀ ਇਹ ਮੁਹੱਲਾ ਕਾਫੀ ਨੇਬਰਹੁੱਡ ਚੰਗਾ ਹੈ, ਘਰ ਘੁਰ ਆਸੇ ਪਾਸੇ ਬਣੇ ਹੋਏ ਹੈ ਤੇ ਵੈਲ ਇੱਥੇ ਪੋਪੂਲੇਸ਼ਨ ਕਾਫੀ ਹੈ, ਬਟ ਕਿਸੇ ਨੇ ਕੁਝ ਵੀ ਦੇਖਿਆ ਨਹੀਂ ਤੇ ਇਸ ਲਈ ਸਾਨੂੰ ਲੱਗਦਾ ਵੀ ਲੇਟ ਰਾਤ ਹੋਇਆ ਹੋਊਗਾ ਤੇ ਥੋੜੀ ਜਿਹੀ ਸਟਿਫਨੈਸ ਵੀ ਬਾਡੀ ਚ ਆਈ ਹੋਈ ਹੈ ਤੇ ਉਹ ਅਕੋਰਡਿੰਗ ਅਸੀਂ ਇਨਵੈਸਟੀਗੇਟ ਕਰ ਰਹੇ।
ਕੁਝ ਗੱਲਬਾਤ ਕੀਤੀ?
ਤੇ ਨੌਜਵਾਨ ਨੇ ਰਾਤ ਦੇ 12 ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ 'ਚੋਂ ਨਾਕਾਮਯਾਬ ਹੋਇਆ। ਬਾਹਰੋਂ ਬਾਹਰੋਂ ਬ੍ਰਾਂਚ ਨੂੰ ਨੁਕਸਾਨ ਹੋਇਆ। ਇਸ ਸੰਬੰਧੀ ਹਲਕਾ ਇੰਚਾਰਜ ਨੂੰ, ਜਿਹੜੇ ਇੱਥੇ ਲੋਕਲ ਅਥਾਰਟੀ ਹੈ, ਥਾਣੇ 'ਚ ਰਿਪੋਰਟ ਕਰ ਦਿੱਤੀ ਗਈ ਆ। ਉਹ ਮੌਕੇ 'ਤੇ ਆ ਕੇ ਚੈੱਕ ਕਰਕੇ ਗਏ ਆ ਅਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਅਤੇ ਇਹਦੇ 'ਤੇ ਕਾਰਵਾਈ ਕੀਤੀ ਜਾਏ। ਗਾਰਡ ਬ੍ਰਾਂਚ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬ੍ਰਾਂਚ ਖੁੱਲ੍ਹੀ ਰਹਿੰਦੀ ਹੈ। ਜਦੋਂ ਬ੍ਰਾਂਚ ਬੰਦ ਹੁੰਦੀ ਹੈ, ਉਹ ਚਲਾ ਜਾਂਦਾ। ਮੈਂ ਅਥਾਰਟੀ ਨੂੰ ਦਰਖਾਸਤ ਕਰ ਦਾਂਗਾ, ਜੇ ਕੁਛ ਇੱਦਾਂ ਦਾ ਹੈਗਾ ਤਾਂ ਅਥਾਰਟੀ ਨੂੰ ਕਹਾਂਗਾ ਕਿ ਇਸ ਬਾਰੇ ਸੋਚਿਆ ਜਾਏ।
ਤਾਂ ਫਿਲਹਾਲ ਜਿਹੜੀ ਰਾਤੀ ਵਾਰਦਾਤ ਹੋਈ ਹੈ, ਇਹਦੇ ਵਿੱਚ ਕਿੰਨਾ ਕੁ ਨੁਕਸਾਨ ਬੈਂਕ ਦਾ ਹੋਇਆ?
ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ, ਬਾਰ ਬਾਰ ਦਾ ਨੁਕਸਾਨ ਹੋਇਆ। ਬੋਰਡ ਨੂੰ ਅੱਗ ਲੱਗੀ, ਵਾਇਰਸ ਨੂੰ ਲੱਗੀ ਹੈ, ਸ਼ਟਰ ਨੂੰ ਲੱਗੀ ਹੈ ਅਤੇ ਅੰਦਰੋਂ ਠੀਕ ਹੈ, ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab news channel ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news channel.